ਇਹ ਹੈ ਬਾਈ ਅੱਜ ਸੁਬਾਹ ਜਾਣੀ ਦੀ 7 ਕੁ ਵਜੇ ਦਾ ਵਿਊ। ਆ ਦੇਖ ਲਓ, ਬੱਦਲ ਛਾਏ ਹੋਏ ਨੇ, ਸੂਰਜ ਚੜ੍ਹਦਾ ਤੇ ਬੱਦਲ ਤੁਸੀਂ ਵੇਖ ਸਕਦੇ ਹੋ। ਅੱਜ ਸੁਬਾਹ ਦਾ ਸੀਨ ਹੈ, ਜਮਾਂ ਦਿਨ ਚੜ੍ਹਦੇ ਦੇ ਨਾਲ। ਤੇ ਆਹ ਪਈਆਂ ਭਰਾਵੋ ਸਰਮਾਂ ਪੱਕੀਆਂ ਤੇ ਉਹ ਵੱਢ ਵੀ ਲਈਆਂ ਕੁਛ ਨਾ ਕੁਛ ਤਾਂ। ਇਸ ਟਾਈਮ ਪੂਰੀ ਬੱਦਲਵਾਈ ਹੋਈ ਪਈ ਹੈ, ਥੋੜ੍ਹਾ ਘਣਾ ਮੀਂਹ ਆਉਣ ਦੀ ਸੰਭਾਵਨਾ ਪੂਰੀ ਹੈ। ਅੱਜ ਕੱਲ੍ਹ ਲਗਾਤਾਰ ਇੱਕ ਦੋ ਦਿਨ ਇਸੇ ਤਰ੍ਹਾਂ ਮੌਸਮ ਬਣਿਆ ਰਹੇਗਾ। ਕਿਤੇ ਕਿਤੇ ਹਲਕਾ ਦਰਮਿਆਨਾ ਮੀਂਹ ਔਰ ਕਿਤੇ ਕਿਤੇ ਥੋੜ੍ਹੀ ਜਿਹੀ ਤਕੜੀ ਝੱਟ ਵੀ ਲਾਊਗਾ ਤੇ ਹਵਾ ਨਾਰਮਲ ਚੱਲਣਗੀਆਂ, ਕੋਈ ਜ਼ਿਆਦਾ ਨਹੀਂ। ਪੰਛੀ ਉੱਡੇ ਜਾਂਦੇ ਪਈ ਤੇ ਜਾਂਦੇ ਆ, ਮਾਰਦੇ ਉਡਾਰੀਆਂ। ਇਹ ਹੈ ਬਈ ਅੱਜ ਸੁਬਾਹ ਦਾ ਜੋ ਅਸਮਾਨ ਦੇ ਵਿੱਚ ਬੱਦਲਵਾਈ ਦਾ ਮੌਸਮ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਬਿਲਕੁਲ ਤੁਹਾਨੂੰ ਇਸ ਟਾਈਮ ਲਾਈਵ ਦਿਖਾ ਰਹੇ ਹਾਂ ਤੇ ਪੂਰੇ ਬੱਦਲ ਬਣੇ ਹੋਏ ਆ, ਜਾਣੀ ਦੀ ਮੌਸਮ ਠੰਡਾ ਹੀ ਰਹੇਗਾ। ਇੱਕ ਵਾਰ ਤਾਂ ਗਰਮੀ ਵੱਧ ਚੱਲੀ ਸੀ, ਗਰਮੀ ਨੇ ਮਾਰਿਆ ਸੀ ਹੰਭਲਾ ਤੇ ਪਰ ਫਿਰ ਮੌਸਮ ਠੀਕ ਹੋ ਗਿਆ। ਹੁਣ ਦਰਮਿਆਨਾ ਜਿਹਾ ਹੈ, ਅਜੇ ਕੋਈ ਗਰਮੀ ਨਹੀਂ ਜ਼ਿਆਦਾ, ਠੰਡਾ ਹੋ ਗਿਆ ਮੌਸਮ ਵਧੀਆ। ਇਹ ਅੱਜ ਸੁਬਾਹ ਦੀ ਬੱਦਲਵਾਈ ਹੈ। ਸੁਬਾਹ ਦਾ ਤੁਹਾਨੂੰ ਇੱਕ ਥੋੜ੍ਹਾ ਜਿਹਾ ਮੌਸਮ ਦਾ ਹਿੰਟ ਦਿੱਤਾ ਹੈ। ਮੀਂਹ ਥੋੜ੍ਹਾ ਘਣਾ ਆ ਸਕਦਾ, ਬਾਹਲਾ ਜ਼ਿਆਦਾ ਨਹੀਂ।